ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਤੇ ਅੱਜ ਆਪਾਂ ਲੈ ਕੇ ਆਏ ਸੀ ਬਹੁਤ ਜ਼ਿਆਦਾ ਸੋਹਣੇ ਪਿਓਰ ਕੋਟਰਾਈ ਦੇ ਸੂਟ ਨੇ, ਫੁੱਲ ਪਿਓਰ। ਬਹੁਤ ਸਾਰੇ ਮੈਸੇਜ ਆ ਰਹੇ ਸੀ ਇਹ ਸੂਟਾਂ ਲਈ, ਆਪਾਂ ਸੋਚਿਆ ਵੀ ਚਲੋ ਆਪਾਂ ਇੱਕ ਵੀਡੀਓ ਬਣਾ ਦਈਏ। ਬਾਕੀ ਇਹ ਸਟਾਕ ਸੀਗਾ ਜਿਹੜਾ ਮੇਰੇ ਕੋਲੇ, ਸਹੀ ਦੱਸਾਂ ਖਤਮ ਹੋ ਗਿਆ ਸੀ, ਦੁਬਾਰਾ ਰਿਪੀਟ ਲੈ ਕੇ ਆਏਂਗੇ। ਪ੍ਰਾਈਸ ਹੈਗਾ ਜੀ ਤੇਤੀ ਸੌ ਪੰਜਾਹ, ਫੁੱਲ ਪਿਓਰ ਹੈ ਜੀ ਸੂਟ। ਲਓ ਜੀ, ਸਭ ਤੋਂ ਪਹਿਲਾਂ ਤੁਸੀਂ ਪ੍ਰਿੰਟ ਡਿਜ਼ਾਈਨ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣੀ ਕੋਟਰਾਈ ਹੈ, ਇੰਨਾ ਕੁ ਸੌਫਟ ਸਟੱਫ ਹੈ ਜਿੰਨਾ ਵੀ ਕਹਿ ਦੋ। ਫੁੱਲ ਪਿਓਰ ਦੇ ਵਿੱਚ ਹੈ ਜੀ, ਸੈਮੀ ਚ ਨਹੀਂ ਹੈਗੀ। ਲਓ ਜੀ, ਪਹਿਲਾ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਟੀਸਟਾ ਬ੍ਰਾਂਡ ਰਹੂਗਾ। ਤੇ ਅਗਲਾ ਦੇਖੋ ਜੀ, ਰਸਟ ਕਲਰ ਬਹੁਤ ਵਧੀਆ। ਇਹ ਜਿਹੜੀ ਕੋਟਰਾਈ ਹੈ ਨਾ, ਇੰਨੀ ਕੁ ਸੌਫਟ ਹੈ, ਰੂੰ ਵਰਗੀ ਪਈ ਹੈ ਜਮਾਂ ਬਾਹਲੀ, ਬਹੁਤ ਜ਼ਿਆਦਾ ਸੋਹਣਾ ਕੱਪੜਾ ਹੈ ਜਿੰਨਾ ਵੀ ਕਹਿ ਦੋ। ਸਕਰੀਨਸ਼ਾਟ ਲੈਂਦੇ ਜਾਇਓ। ਤੇ ਦੂਜਾ ਦੇਖੋ ਜੀ, ਤੇ ਅਗਲਾ ਡਿਜ਼ਾਈਨ ਦੇਖੋ, ਜਲਦੀ ਜਲਦੀ ਆਰਡਰ ਕਰ ਦਿਓ। ਤੇ ਬਾਕੀ ਤੁਸੀਂ ਜੇ ਤੁਸੀਂ ਇਹਨਾਂ ਤੇ ਵਰਕ ਵਗੈਰਾ ਕਰਾਉਣਾ ਚਾਹੁੰਦੇ ਹੋ, ਵਰਕ ਕਰਵਾ ਸਕਦੇ ਹੋਗੇ। ਆਪਾਂ ਪੈਚ ਲਗਾ ਕੇ ਕੰਮ ਕਰਾਇਆ ਇੱਕ ਸੂਟ ਤੇ, ਜਦੋਂ ਬਣ ਕੇ ਆ ਗਿਆ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ। ਲਓ ਜੀ, ਤੇਤੀ ਸੌ ਪੰਜਾਹ ਪ੍ਰਾਈਸ ਹੈਗਾ। ਕਿਸੇ ਵੀ ਭੈਣ ਦੇ ਹਨਾ ਬਾਹਰ ਤੋਂ ਆਰਡਰ ਚੱਲ ਰਹੇ ਨੇ, ਕਾਫੀ ਭੈਣਾਂ ਦੇ ਚੱਲ ਰਹੇ ਨੇਗੇ ਆਰਡਰ ਆਪਣੇ ਕੋਲੇ, ਤੁਸੀਂ ਵਿੱਚ ਐਡ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋਗੇ ਇਹ ਵਾਲੇ ਸੂਟ। ਲਓ ਜੀ, ਡਾਰਕ ਪਰਪਲ ਸ਼ੇਡ ਦੇ ਵਿੱਚ ਹੈਗਾ। ਲਓ ਜੀ, ਕਰੀਮ ਕਲਰ ਦੇ ਵਿੱਚ ਹੈ ਜੀ। ਇਹਦੇ ਨਾਲ ਤੁਸੀਂ ਮਹਿਰੂਨ ਟੱਚ ਦੀ ਪਾਈਪਿੰਗ ਵਗੈਰਾ ਰੱਖ ਸਕਦੇ ਹੋਗੇ। ਲਓ ਜੀ, ਡਿਜ਼ਾਈਨਰ ਸੂਟ ਸੋਹਣੇ ਸੋਹਣੇ ਤਿਆਰ ਕਰਾਓ ਇਹਨਾਂ ਨੂੰ ਤੇ ਵਰਕ ਵਗੈਰਾ ਕਰਾ ਸਕਦੇ ਹੋਗੇ ਬਾਕੀ ਤੁਸੀਂ ਇਹਨਾਂ ਤੇ। ਇਹ ਲਵਲੀਨ ਬ੍ਰਾਂਡ ਦੀ ਆ ਜਾਊਗੀ ਜੀ, ਰਾਮਟੈਕਸ ਦੀ ਨਹੀਂ ਹੈਗੀ, ਲਵਲੀਨ ਦੀ ਆ ਜਾਊਗੀ। ਤੇ ਇਹਦਾ ਪ੍ਰਾਈਸ ਰਹੂਗਾ ਜੀ ਪੱਚੀ ਸੌ ਪ੍ਰਾਈਸ ਰਹੂਗਾ ਇਹਦਾ, ਵਿਦ ਸ਼ਿਪਿੰਗ ਹੈ। ਸੌਫਟ ਪਿਓਰ ਦੇ ਵਿੱਚ ਹੈ ਜੀ। ਇਹ ਵਾਲੀ ਜਿਹੜੀ ਕੋਟਰਾਈ ਆਈ ਹੈ ਲਵਲੀਨ ਦੇ ਵਿੱਚ, ਇਹ ਫੁੱਲ ਪਿਓਰ ਹੈ, ਇਹ ਵੀ ਸੈਮੀ ਨਹੀਂ ਹੈਗੀ। ਇਹਦੇ ਵਿੱਚ ਆਪਾਂ ਤੁਹਾਨੂੰ ਕਲਰ ਸ਼ੋ ਕਰ ਦਿੰਦੇ ਹਾਂਗੇ, ਕੁਛ ਕੁ ਕਲਰ ਆਏ ਨੇ ਜੀ ਇਹਦੇ ਵਿੱਚ। ਪ੍ਰਿੰਟ ਡਿਜ਼ਾਈਨ ਰਿਪੀਟ ਹੁੰਦੀ ਰਹਿੰਦੇ ਨੇਗੇ ਤਕਰੀਬਨ ਸਾਰਿਆਂ ਦੇ, ਕਿਉਂਕਿ ਇਹ ਇਹ ਵਾਲੇ ਪ੍ਰਿੰਟ ਇਦਾਂ ਨਹੀਂ ਪਤਾ ਹੁਣ ਗਰਮੀਆਂ ਵਾਲੇ ਸਟੱਫ ਤੇ ਬਣ ਜਾਣ ਹਨਾ, ਰਿਪੀਟ ਹੋਈ ਜਾਂਦਾ। ਆਹ ਵਾਲਾ ਕਲਰ ਤੁਸੀਂ ਚੈੱਕ ਕਰੋ, ਸਾਰੇ ਕਲਰ ਨੇਗੇ ਬਹੁਤ ਜ਼ਿਆਦਾ ਸੋਹਣੇ ਨੇ। ਸਟਿਚਿੰਗ ਅਵੇਲੇਬਲ ਹੈਗੀ ਹੈ, ਤੁਸੀਂ ਸਟਿਚ ਕਰਵਾਉਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਜਿੱਦਾਂ ਵੀ ਲੈਣਾ ਚਾਹੁੰਦੇ ਹੋ ਆਰਡਰ ਕਰ ਸਕਦੇ ਹੋਗੇ।
ਅਗਲਾ ਹੈਗਾ ਰਸਟ। ਇਹ ਵਾਲਾ ਵੀ ਤੁਸੀਂ ਦੇਖੋ, ਪ੍ਰਿੰਟ ਬਹੁਤ ਜ਼ਿਆਦਾ ਸੋਹਣਾ ਹੈਗਾ। ਦੁਪੱਟਾ ਇਹਦੇ ਨਾਲ ਤੁਸੀਂ ਪਸ਼ਮੀਨੇ ਦਾ ਰੱਖ ਸਕਦੇ ਹੋਗੇ। ਤੇ ਇਹ ਵਾਲਾ ਵੀ ਡਿਜ਼ਾਈਨ ਤੁਸੀਂ ਚੈੱਕ ਕਰੋ, ਬਲੂ ਦੇ ਵਿੱਚ ਹੈ ਜੀ। ਦੁਪੱਟਾ ਤੁਸੀਂ ਇਹਦੇ ਨਾਲ ਪਸ਼ਮੀਨੇ ਦਾ ਰੱਖ ਸਕਦੇ ਹੋਗੇ ਤੇ ਬਾਕੀ ਟਵਿੱਲ ਦਾ ਵੀ ਰੱਖ ਸਕਦੇ ਹੋ ਤੁਸੀਂ, ਦੁਪੱਟਾ ਰੱਖਣਾ ਚਾਹੁੰਦੇ ਹੋਗੇ ਜੇ। ਤੇ ਕਲਰ ਪ੍ਰਿੰਟ ਤੁਸੀਂ ਡਿਜ਼ਾਈਨ ਦੇਖੋ, ਬਹੁਤ ਜ਼ਿਆਦਾ ਸੋਹਣੇ ਨੇ, ਸੁਪਰ ਡੁਪਰ ਹਿੱਟ ਨੇਗੇ ਸਾਰੇ। ਤੇ ਇਹ ਵੀ ਦੇਖੋ, ਫੈਬਰਿਕ ਬਹੁਤ ਜ਼ਿਆਦਾ ਸੋਹਣਾ ਹੈਗਾ, ਲਾਈਟ weight ਹੈ ਬਿਲਕੁਲ। ਤੇ ਲਾਸਟ ਸੂਟ ਤੁਸੀਂ ਦੇਖੋ, ਲਓ ਜੀ। ਠੀਕ ਹੈ ਜੀ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਜਲਦੀ ਜਲਦੀ ਆਰਡਰ ਕਰ ਦਿਓ। ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ, ਸੌਫਟ ਹੈ ਬਿਲਕੁਲ, ਕੋਈ ਹਾਰਡ ਵਾਲੀ ਨਹੀਂ ਹੈਗੀ, ਪਿਓਰ ਦੇ ਵਿੱਚ ਹੈ, ਸੈਮੀ ਚ ਨਹੀਂ ਹੈਗੀ। ਪੱਚੀ ਸੌ ਤੇ ਤੇਤੀ ਸੌ ਪੰਜਾਹ ਪ੍ਰਾਈਸ ਹੈਗਾ। ਕੋਈ ਵੀ ਤੁਸੀਂ ਆਰਡਰ ਕਰਨਾ ਚਾਹੁੰਦੇ ਹੋ, ਕਰ ਸਕਦੇ ਹੋ। ਉਮੀਦ ਹੈ ਤੁਹਾਨੂੰ ਸੂਟ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜਰੂਰ ਦੱਸਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।